Punjab ਪੁਲਿਸ ਦੇ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਸੁਲਝਾ ਲਿਆ ਗਿਆ, ਚੋਰ ਨੂੰ ਗਹਿਣਿਆਂ ਦੇ ਸਣੇ ਕਾਬੂ ਕਰ ਲਿਆ ਗਿਆ। ਦਰਅਸਲ ਦੁਸਹਿਰੇ ਵਾਲੇ ਦਿਨ ਇੱਕ ਚੋਰ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਘਰ ਦੇ ਵਿੱਚ ਪਿਆ ਤੀਹ ਤੋਲੇ ਸੋਨਾ ਲੈ ਕੇ ਉਹ ਰਫੂ ਚੱਕਰ ਹੋ ਗਿਆ ਸੀਗਾ, ਫਰਾਰ ਹੋ ਗਿਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਜਦੋਂ ਪੂਰੀ ਪੜਤਾਲ ਕੀਤੀ ਜਾਂਦੀ ਹੈ, ਕਾਰਵਾਈ ਕੀਤੀ ਜਾਂਦੀ ਹੈ, ਤਾਂ ਸ਼ਖਸ ਪੁਲਿਸ ਦੇ ਅੜਿੱਕੇ ਆ ਜਾਂਦਾ ਹੈ, ਚੋਰ ਅੜਿੱਕੇ ਆ ਜਾਂਦਾ ਤੇ ਗਹਿਣੇ ਵੀ ਜਿਹੜੇ ਨੇ ਉਹ ਬਰਾਮਦ ਕਰ ਲਏ ਜਾਂਦੇ ਨੇ। ਤਾਂ ਪੂਰਾ ਮਾਮਲਾ ਬਰਨਾਲਾ ਤੋਂ ਸਾਹਮਣੇ। ਤਾਂ ਬਰਨਾਲਾ ਦੇ ਵਿੱਚ ਵੱਡੀ ਲੁੱਟ ਦੀ ਚੋਰੀ ਦੀ ਵਾਰਦਾਤ ਨੂੰ ਬਰਨਾਲਾ ਪੁਲਿਸ ਨੇ ਜਿਹੜਾ ਉਹ ਸੁਲਝਾ ਲਿਆ ਗਿਆ। ਤਾਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਉਹ ਬਰਨਾਲਾ ਦੇ ਵਿੱਚ ਵਾਪਰੀ ਸੀ। ਬਰਨਾਲਾ ਵਿਖੇ ਹੋਈ ਵੱਡੀ ਚੋਰੀ ਦੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ। ਦੁਸਹਿਰੇ ਵਾਲੇ ਦਿਨ ਇੱਕ ਨਾਮਾਲੂਮ ਵਿਅਕਤੀ ਨੇ ਪੂਨਮ ਰਾਣੀ ਪਤਨੀ ਰਾਕੇਸ਼ ਕੁਮਾਰ ਵਾਸੀ ਨੇੜੇ ਗੀਤਾ ਭਵਨ ਬਰਨਾਲਾ ਦੇ ਘਰ ਅੰਦਰ ਦਾਖਲ ਹੋ ਕੇ ਤੀਹ ਤੋਲੇ ਸੋਨੇ ਦੇ ਗਹਿਣੇ ਅਤੇ ਪੰਜਾਹ ਹਜ਼ਾਰ ਰੁਪਏ ਨਕਦੀ ਚੋਰੀ ਕਰ ਲਈ ਸੀ। ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਮੁਕੱਦਮੇ ਨੂੰ ਟਰੇਸ ਕਰਨ ਸੰਬੰਧੀ ਪੂਰਾ ਐਸਐਸਪੀ ਬਰਨਾਲਾ ਦੇ ਮੁਹੰਮਦ ਸਰਫਰਾਜ਼ ਨੇ ਦੱਸਿਆ ਕਿ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੜਤਾਲੀ ਘੰਟਿਆਂ ਦੇ ਅੰਦਰ ਉਸ ਵਿਅਕਤੀ ਨੂੰ ਟਰੇਸ ਕੀਤਾ ਗਿਆ। ਉਸ ਤੋਂ ਬਾਅਦ ਉਸ ਨੂੰ ਫੜ ਲਿਆ ਗਿਆ, ਜਿਨ੍ਹਾਂ ਦੇ ਕੋਲੋਂ ਪੂਰਾ ਸੋਨਾ ਜਿਹੜਾ ਹੈ ਉਹ ਬਰਾਮਦ ਕਰ ਲਿਆ ਗਿਆ, ਜਿਸ ਦੇ ਵਿੱਚ ਇੱਕ ਹਾਰ ਹੈ, ਇੱਕ ਮੰਗਲ ਸੂਤਰ ਹੈ, ਇੱਕ ਟੋਪਸ ਸੋਨੇ ਦੇ, ਚਾਰ ਚੂੜੀਆਂ, ਸੋਨਾ ਕੁੱਲ ਵਜ਼ਨੀ ਇੱਕ ਸੌ ਚੌਦਾਂ ਗ੍ਰਾਮ, ਭਾਵ ਜੋ ਪੂਰੇ ਇੱਕ ਸੌ ਦਸ ਗ੍ਰਾਮ ਜਿਹੜਾ ਸੋਨਾ, ਮਾਫ ਕਰਨਾ, ਤੇ ਤੀਹ ਤੋਲੇ ਸੋਨਾ ਜਿਹੜਾ ਉਹ ਬਰਾਮਦ ਕਰ ਲਿਆ ਗਿਆ। ਤਾਂ ਕੀ ਕਹਿਣਾ ਪੁਲਿਸ ਮੁਲਾਜ਼ਮਾਂ ਦਾ, ਕਿਸ ਤਰ੍ਹਾਂ ਦੀ ਰਹੀ ਹੈ ਕਾਰਵਾਈ, ਤੁਹਾਨੂੰ ਸੁਣਾਉਂਦੇ।
ਜੀ ਅ, ਬੀਤੀ ਦੋ ਅਕਤੂਬਰ ਨੂੰ ਦੁਸਹਿਰੇ ਵਾਲੇ ਦਿਨ ਬਰਨਾਲੇ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਦੁਪਹਿਰ ਦੇ ਟਾਈਮ, ਜਦੋਂ ਗੀਤਾ ਭਵਨ ਦੇ ਨੇੜੇ ਇੱਕ ਪਰਿਵਾਰ ਹੈ, ਇਹਨਾਂ ਦੇ ਘਰੋਂ ਸੋਨਾ ਤੇ ਚਾਂਦੀ ਦੇ ਗਹਿਣੇ ਤੇ ਕੁਝ ਨਕਦੀ ਜਿਹੜੇ ਹੈ ਉਹ ਚੋਰੀ ਹੋ ਗਏ ਸੀ। ਇਹਦੇ ਵਿੱਚ ਪੂਨਮ ਰਾਣੀ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ ਚਾਰ ਸੌ ਇਕਵੰਜਾ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ। ਅਨਨੋਨ ਵਿਅਕਤੀ ਤੇ ਐਫ ਆਈ ਆਰ ਸੀ ਤੇ ਇਹ ਪਰਿਵਾਰ ਨੇ ਇਹਦੇ ਵਿੱਚ ਸਾਨੂੰ ਤੀਹ ਤੋਲੇ ਸੋਨਾ ਚਾਂਦੀ ਦੇ ਗਹਿਣੇ ਤੇ ਪੰਜਾਹ ਹਜ਼ਾਰ ਰੁਪਏ ਨਕਦੀ ਜਿਹੜੇ as per F I R ਜੋ ਪਰਿਵਾਰ ਨੇ ਲਿਖਾਇਆ ਸੀਗਾ, ਜੋ ਦਰਜ ਹੋਈ ਸੀ। ਇਹਦੇ ਵਿੱਚ ਅਸੀਂ ਅ, ਵੱਖ-ਵੱਖ ਟੀਮਾਂ ਬਣਾ ਕੇ ਸਾਡੇ ਥਾਣਾ ਸਿਟੀ ਬਰਨਾਲਾ ਦੇ S H O inspector Lakhwinder Singh ਤੇ ਉਹਨਾਂ ਦੀ ਟੀਮ ਉਸ ਦਿਨ ਤੋਂ ਹੀ ਲੱਗੀ ਹੋਈ ਸੀ। ਸੀਸੀਟੀਵੀ ਕੈਮਰੇ ਤੇ ਹੋਰ ਤਕਨੀਕੀ ਅ, ਮਾਹਰਾਂ ਦੀ ਹ- ਮਦਦ ਦੇ ਨਾਲ ਅਸੀਂ ਇਹ ਅ, ਲੱਗੇ ਹੋਏ ਸੀਗੇ ਤੇ ਅ, ਇਹ ਜਿਹੜਾ ਮੁਕੱਦਮਾ ਇਹਨਾਂ ਨੇ ਟਰੇਸ ਕਰ ਲਿਆ, ਇਹਨਾਂ ਨੂੰ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਕਿ ਪ੍ਰਦੀਪ ਸਿੰਘ ਉਰਫ ਪਿੰਦੂ ਵਾਸੀ ਧਨੌਲਾ ਖੁਰਦ ਦਾ ਰਹਿਣ ਵਾਲਾ ਇਹ ਦੋਸ਼ੀ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਦੇ ਤੋਂ ਬਾਰਾਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਤੇ ਗਿਆਰਾਂ ਤੋਲੇ ਦੇ ਕਰੀਬ ਚਾਂਦੀ ਦੇ ਗਹਿਣੇ ਬਰਾਮਦ ਕਰ ਲਏ ਗਏ ਨੇ। ਫਰਦਰ ਅੱਜ ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ।
ਪਹਿਲਾਂ ਪਤਾ ਸੀ ਜੀ?
ਦੇਖੋ ਜੀ, ਇਹਦੇ ਤੇ ਪਹਿਲਾਂ ਵੀ ਅ, ਪਰਚੇ ਦਰਜ ਨੇ ਚੋਰੀ ਦੇ ਤੇ ਐਕਸਾਈਜ਼ ਵਗੈਰਾ ਦੇ। ਇਹ ਦੁਪਹਿਰ ਦੇ ਟਾਈਮ ਉੱਥੋਂ ਘੁੰਮ ਰਿਹਾ ਸੀਗਾ, ਇਹਦੀ ਨਿਗਾਹ ਪੈ ਗਈ। ਜਿਵੇਂ ਕਿ ਪਰਿਵਾਰ ਨੇ ਵੀ ਦੱਸਿਆ ਕਿ ਉਹਨਾਂ ਦਾ ਇੱਕ ਸ਼ਟਰ ਜਿਹੜਾ ਉਹ ਖੁੱਲ੍ਹਾ ਸੀ, ਉਹਨਾਂ ਨੇ ਉਹਨੂੰ ਅ, ਕੁੰਡਾ ਵਗੈਰਾ ਨਹੀਂ ਸੀ ਲਾਇਆ ਹੋਇਆ। ਇਹਨੇ ਮੌਕਾ ਦੇਖਦੇ ਹੋਏ ਜਦੋਂ ਇਹਨੂੰ ਖੁੱਲ੍ਹਾ ਦਿਖਿਆ ਤੇ ਉਹਦੇ ਉੱਤੇ ਚੜ੍ਹ ਗਿਆ। ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰ ਦੇ ਮੈਂਬਰ ਆ, ਉਹ ਥੱਲੇ ਹੀ ਸੀਗੇ ਤੇ ਇਹਨੇ ਦੁਪਹਿਰ ਦਾ ਟਾਈਮ ਸੀਗਾ ਤੇ ਇਹਨੇ ਕੋਠੇ ਤੇ ਚੜ੍ਹ ਕੇ ਸਿੱਧਾ ਉੱਤੋਂ ਜਿਹੜਾ ਗਹਿਣੇ ਵਗੈਰਾ ਸੀ, ਉਹ ਵੀ ਸਿੱਧਾ ਬਿਨਾਂ ਕਿਸੇ ਸਿਕਿਉਰਿਟੀ ਦੇ ਅਲਮਾਰੀ ਦੇ ਵਿੱਚ ਹੀ ਪਏ ਸੀ ਤੇ ਇਹਨੇ ਅਲਮਾਰੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹ ਸਾਰਾ ਜਿਹੜਾ ਗਹਿਣੇ ਤੇ ਨਗਦੀ ਹੈ ਉੱਥੋਂ ਚੋਰੀ ਕਰ ਲਈ।
ਸਾਰੀ ਬਰਾਮਦਗੀ ਹੋ ਗਈ ਸਰ, ਸਾਰੀ ਬਰਾਮਦਗੀ?
ਤੁਸੀਂ ਦੱਸਿਆ ਵੀ ਇੱਕੋ ਇੱਕ
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੀਹ ਤੋਲੇ ਪਰਿਵਾਰ ਨੇ ਆਪਾਂ ਨੂੰ ਐਫ ਆਈ ਆਰ ਦੇ ਵਿੱਚ ਲਿਖਵਾਇਆ ਸੀਗਾ, ਜਿਹਦੇ ਵਿੱਚ ਅਸੀਂ ਬਾਰਾਂ ਤੋਲੇ ਸੋਨਾ ਤੇ ਗਿਆਰਾਂ ਤੋਲੇ ਜਿਹੜੀ ਚਾਂਦੀ ਆ, ਉਹ ਹੁਣ ਤੱਕ ਬਰਾਮਦ ਕਰ ਲਈ ਆ। ਬਾਕੀ ਹਲੇ ਫਰਦਰ ਪੁੱਛਗਿੱਛ ਬਾਕੀ ਆ, ਉਹਨੂੰ ਰਿਮਾਂਡ ਤੇ ਲੈਵਾਂਗੇ ਅੱਜ ਦੋਸ਼ੀ ਨੂੰ ਅਸੀਂ ਤੇ ਹੋਰ ਵੀ ਸਾਨੂੰ ਇਹਦੇ 'ਚ ਬਰਾਮਦਗੀ ਹੋਣ ਦੀ ਉਮੀਦ ਹੈ।
ਦੌਰਾਨ ਪਰਿਵਾਰ ਇਹ ਵੀ ਕਹਿੰਦਾ ਸੀ ਸੱਠ ਤੋਲੇ ਸੋਨਾ, ਪਰਿਵਾਰ ਦੱਸਦਾ।
ਜੀ, ਇਹ ਕੁਝ ਮੀਡੀਆ ਖਬਰਾਂ ਆਈਆਂ ਸੀ, ਪਰ ਜੋ ਪਰਿਵਾਰ ਨੇ ਸਾਡੇ ਕੋਲੇ ਸਾਡੇ ਕੋਲ ਵੀ ਪਰਿਵਾਰ ਨੇ ਹੀ ਬਿਆਨ ਲਿਖਾਇਆ।
ਪਰਿਵਾਰ ਖੁਦ ਕਹਿ ਰਿਹਾ ਸੀ।
ਜਿਹੜੀ ਐਫ ਆਈ ਆਰ ਆ, ਉਹ ਅ, ਪੂਨਮ ਰਾਣੀ ਦੇ ਬਿਆਨ ਤੇ ਦਰਜ ਹੋਈ ਹੈ। ਪੂਨਮ ਰਾਣੀ ਨੇ ਜੋ ਸਾਨੂੰ as per F I R ਜੋ ਉਹਨਾਂ ਦਾ ਬਿਆਨ ਹੈ, ਉਹ ਤੀਹ ਤੋਲੇ ਗਹਿਣਿਆਂ ਦਾ ਉਹਨਾਂ ਨੇ ਲਿਖਾਇਆ।